ਕੁੜੀ ਦੇ ਨਾਲ ਤੰਨ ਵਿਆਹ ਹੋਇ ਤਿੰਨੇ ਵਿਆਹਾਂ ਦਾ ਤਲਾਕ ਵੀ ਹੋਇਆ ਤੇ ਚੌਥਾ ਵਿਆਹ ਕਰਵਾ ਕੇ ਆਪਦੇ ਪਤੀ ਦੇ ਨਾਲ ਰਹਿ ਰਹੀ ਸੀ ਤੇ ਉਹਦੀਆਂ ਸਹੇਲੀਆਂ ਨੇ ਪੁੱਛਿਆ ਕਿ ਤੂੰ ਇੰਨੇ ਵਿਆਹ ਕਰਵਾ ਲਏ ਕੀ ਕਾਰਨ ਹੋਇਆ ਇਹ ਕਿਉਂ ਕਰਵਾਏ ਇੰਨੇ ਵਿਆਹ ਉਹ ਕਹਿੰਦੀ ਜਿਹੜਾ ਮੇਰਾ ਪਹਿਲਾ ਪਤੀ ਸੀ ਨਾ ਉਹ ਮੇਰੀ ਰੋਕ ਟੋਕ ਬਹੁਤ ਜ਼ਿਆਦਾ ਕਰਦਾ ਸੀ ਇੱਥੇ ਨਹੀਂ ਜਾਣਾ ਉੱਥੇ ਨਹੀਂ ਜਾਣਾ ਮੇਰੇ ਉਹਦੇ ਨਾਲ ਵਿਚਾਰ ਨਹੀਂ ਮਿਲੇ ਮੇਰੀ ਬਾਤ ਨਹੀਂ ਮਿਲੀ ਉਹਦੇ ਨਾਲ ਮੈਂ ਤਾਂ ਤਲਾਕ ਲੈ ਲਿਆ ਉਹ ਕਹਿੰਦੀਆਂ ਫਿਰ ਦੂਜਾ ਉਹ ਕਹਿਣ ਲੱਗੀ ਕਿ ਦੂਜੇ ਨਾਲ ਮੈਂ ਤਾਂ ਤਲਾਕ ਕਰਾ ਲਿਆ ਵੀ ਉਹ ਮੈਨੂੰ ਰੋਕ ਟੋਕ ਵੀ ਕਰਦਾ ਸੀ ਕਮਾਉਂਦਾ ਵੀ ਕੁਝ ਨਹੀਂ ਸੀ ਘਰੇ ਕਮਾ ਕੇ ਕੁਝ ਨਹੀਂ ਸੀ ਲੈ ਕੇ ਆਉਂਦਾ ਮੈਂ ਤਾਂ ਉਹਦੇ ਨਾਲ ਤਲਾਕ ਲੈ ਲਿਆ ਮੇਰੀ ਉਹਦੇ ਨਾਲ ਵੀ ਵਿਚਾਰ ਨਹੀਂ ਮਿਲੇ ਉਹ ਆਖਣ ਲੱਗੀਆਂ ਵੀ ਤੀਜਾ ਉਹ ਕਹਿੰਦੀ ਵੀ ਤੀਜੇ ਨਾਲ ਮੈਂ ਤਾਂ ਤਲਾਕ ਕਰਾ ਲਿਆ ਵੀ ਉਹ ਰੋਕ ਟੋਕ ਵੀ ਕਰਦਾ ਸੀ ਕਮਾਉਂਦਾ ਵੀ ਕੁਝ ਨਹੀਂ ਸੀ ਤੇ ਨਸ਼ੇ ਵੀ ਬਹੁਤ ਜ਼ਿਆਦਾ ਕਰਦਾ ਸੀ ਉਹ ਆਖਣ ਲੱਗੀਆਂ ਵੀ ਚੱਲ ਕੋਈ ਗੱਲ ਨਹੀਂ ਹੁਣ ਤਾਂ ਸੌਖੀ ਆ ਨਾ ਚੌਥਾ ਵਿਆਹ ਕਰਾ ਕੇ ਹੁਣ ਤਾਂ ਠੀਕ ਠਾਕ ਆ ਸਾਰਾ ਕੁਝ ਉਹ ਕਹਿੰਦੀ ਠੀਕ ਕਾਦੀ ਭੈਣੇ ਮੇਰੇ ਤਾਂ ਕਰਮੀ ਮਾੜੇ ਨੇ ਹੁਣ ਵਾਲਾ ਤਾਂ ਰੋਕ ਟੋਕ ਵੀ ਕਰਦਾ ਬਾਹਰ ਅੰਦਰ ਕਿਤੇ ਜਾਣ ਆਉਣ ਨਹੀਂ ਦਿੰਦਾ ਨਸ਼ੇ ਵੀ ਕਰਦਾ ਕਮਾਉਂਦਾ ਵੀ ਕੁਛ ਨਹੀਂ ਕਈ ਕਈ ਵਾਰੀ ਮੈਨੂੰ ਕੁੱਟਦਾ ਵੀ ਹੈ ਕੁੱਟਦਾ ਮਾਰਦਾ ਵੀ ਹੈ ਕਈ ਕਈ ਵਾਰੀ ਕੁੱਟ ਕੇ ਮੈਨੂੰ ਘਰੋਂ ਵੀ ਕੱਢ ਦਿੰਦਾ ਮੈਂ ਤਾਂ ਔਖੀ ਬਹੁਤ ਆ ਉਹ ਆਖਣ ਲੱਗੀਆਂ ਵੀ ਚੌਥਾ ਵਿਆਹ ਕਰ ਜਾ ਚੌਥਾ ਵਿਆਹ ਤਾਂ ਤੂੰ ਕਰਾ ਲਿਆ ਤੇ ਇੱਕ ਵਿਆਹ ਹੋਰ ਕਰਾ ਲਾ ਕੀ ਪਤਾ ਕੋਈ ਵਧੀਆ ਮਿਲ ਜੇ ਉਹ ਕਹਿੰਦੀ ਬੱਸ ਇੱਥੇ ਹੀ ਚੁੱਪ ਕਰ ਜੋ ਕੀ ਪਤਾ ਹੁਣ ਚੌਥੇ ਤੋਂ ਬਾਅਦ ਪੰਜਵਾਂ ਕਿਹੋ ਜਾਂ ਨਲੇ ਮੈਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਗਿਰ ਚੁੱਕੀਆਂ ਕਿਉਂਕਿ ਮੈਂ ਚਾਰ ਵਿਆਹ ਕਰਾ ਲੇ ਕੀ ਪਤਾ ਹੁਣ ਗਾਹਾਂ ਵਾਲਾ ਮੈਨੂੰ ਮਾਰੀ ਦੇਵੇ ਮੈਂ ਚੰਗੀ ਰਹਿੰਦੀ ਜੇ ਪਹਿਲੇ ਘਰ ਵਾਲੇ ਨਾਲ ਰਹਿੰਦੀ ਕਿਉਂਕਿ ਉਹ ਕੱਲੀ ਰੋਕ ਟੋਕ ਹੀ ਕਰਦਾ ਸੀ ਮੈਨੂੰ ਕੁੜਦਾ ਮਾਰਦਾ ਨਹੀਂ ਸੀ ਕੋਈ ਨਸ਼ੇ ਨਹੀਂ ਸੀ ਕਰਦਾ ਵਧੀਆ ਕਮਾ ਕੇ ਲੈ ਕੇ ਆਉਂਦਾ ਸੀ ਮੈਂ ਆਪਦੇ ਪੈਰ ਤੇ ਆਪ ਹੀ ਕਹਾੜਾ ਮਾਰ ਲਿਆ ਸੋ ਭੈਣੋ ਜਿੱਥੇ ਵੀ ਵਿਆਹਿਆ ਹੋਈਆਂ ਹੋ ਨਾ ਕੋਸ਼ਿਸ਼ ਕਰਿਆ ਕਰੋ ਐਡਜਸਟ ਹੋਣ ਦੀ ਮਤਲਬ ਜੇ ਆਪਾਂ ਨੂੰ ਆਪਣੇ ਘਰ ਵਾਲਾ ਰੋਕ ਟੋਕ ਕਰਦਾ ਨੂੰ ਆਪਣੇ ਫਾਇਦੇ ਵਾਸਤੇ